ਕਹਿੰਦੇ ਜੀ ਰਾਜਪਾਲ ਜੀ ਕੋਲੇ ਚਾਂਸਲਰ ਦੀ ਕੁਰਸੀ ਰਹਿਣੀ ਹੈ। ਪੰਜਾਬ ਦੀ ਵਿਧਾਨ ਸਭਾ 'ਚ ਜੂਨ 2023 ਦੇ ਵਿੱਚ ਤਿੰਨ ਬਿੱਲ ਲਿਆਂਦੇ ਗਏ। ਤਿੰਨ ਬਿੱਲਾਂ ਚੋਂ ਇੱਕ ਪੰਜਾਬ ਯੂਨੀਵਰਸਿਟੀ ਸੋਧ ਬਿੱਲ 2023 ਸੀ, ਇੱਕ ਸਿੱਖ ਗੁਰਦੁਆਰਾ ਸੋਧ ਬਿੱਲ ਸੀਗਾ, ਇੱਕ ਪੰਜਾਬ ਪੁਲਿਸ ਸੋਧ ਬਿੱਲ ਸੀਗਾ। ਇਹ ਤਿੰਨ ਬਿੱਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚੋਂ ਪਾਸ ਹੋਏ ਤੇ ਰਾਜਪਾਲ ਸਾਹਿਬ ਕੋਲ ਚਲੇ ਗਏ। ਰਾਜਪਾਲ ਸਾਹਿਬ ਨੇ ਦੱਬ ਕੇ ਰੱਖ ਲਏ। ਇੱਧਰੋਂ ਇੱਕ ਦੂਜੇ ਨੂੰ ਚਿੱਠੀਆਂ ਆਦਾਨ ਪ੍ਰਦਾਨ, ਉਹ ਮੀਡੀਆ 'ਚ ਗੱਲਾਂ, ਲਵ ਲੈਟਰ, ਇਹ ਉਹ ਕਹਿੰਦੇ ਭਾਈ ਤੁਹਾਡਾ ਸੈਸ਼ਨ ਗੈਰ ਕਾਨੂੰਨੀ ਆ। ਜਦੋਂ ਸੈਸ਼ਨ ਗੈਰ ਕਾਨੂੰਨੀ ਆ, ਰਾਜਪਾਲ ਕਹਿੰਦੇ ਫਿਰ ਬਿੱਲ ਕਿੱਥੋਂ ਕਾਨੂੰਨੀ ਹੋ ਸਕਦੇ ਨੇ, ਇਸ ਲਈ ਇਹ ਬਿੱਲ ਦੀ ਕੋਈ ਮਾਨਤਾ ਨਹੀਂ। ਜਦੋਂ ਤਕਰਾਰ ਦੇ ਵਿੱਚ ਕੁਝ ਨਹੀਂ ਨਿਕਲਿਆ, ਪੰਜਾਬ ਸਰਕਾਰ ਸੁਪਰੀਮ ਕੋਰਟ ਚਲੀ ਗਈ ਤੇ ਸੁਪਰੀਮ ਕੋਰਟ ਨੇ ਰਾਜਪਾਲ ਨੂੰ ਹਦਾਇਤ ਕੀਤੀ ਕਿ ਭਾਈ ਸੈਸ਼ਨ ਕਾਨੂੰਨੀ ਤੌਰ ਤੇ ਸਹੀ ਆ ਤੇ ਸੈਸ਼ਨ 'ਚ ਪਾਸ ਬਿੱਲਾਂ ਦੇ ਉੱਤੇ ਨਜ਼ਰਸਾਨੀ ਕਰਨਾ ਤੁਹਾਡੀ ਡਿਊਟੀ ਬਣਦੀ ਆ। ਤੇ ਆਖਰ ਰਾਜਪਾਲ ਨੂੰ ਅੱਖ ਚੱਬਣਾ ਪਿਆ ਤੇ ਰਾਜਪਾਲ ਨੇ ਤਿੰਨੋਂ ਬਿੱਲ ਰਾਸ਼ਟਰਪਤੀ ਸਾਹਿਬ ਕੋਲ ਭੇਜਤੇ। ਹੁਣ ਰਾਸ਼ਟਰਪਤੀ ਸਾਹਿਬ ਕੋਲ ਤਿੰਨੇ ਬਿੱਲਾਂ ਦੇ ਵਿੱਚੋਂ ਇੱਕ ਬਿੱਲ ਤੇ ਹੁਣ ਜਵਾਬ ਆਇਆ ਤੇ ਉਹ ਵੀ ਉਹਨਾਂ ਨੇ ਬਰੰਗ ਭੇਜਤਾ ਬਿੱਲ। ਪੰਜਾਬ ਦੇ ਵਿੱਚ 12 ਪੰਜਾਬ ਦੇ ਅਧੀਨ ਜਿਹੜੀਆਂ ਯੂਨੀਵਰਸਿਟੀਆਂ ਨੇ, ਖੇਤਰੀ ਯੂਨੀਵਰਸਿਟੀਆਂ ਸਾਡੇ ਅਧੀਨ ਚੱਲਦੀਆਂ ਨੇ, ਉਹ 12 ਯੂਨੀਵਰਸਿਟੀਆਂ ਨੇ ਤੇ ਉਹਨਾਂ 12 ਯੂਨੀਵਰਸਿਟੀਆਂ ਦਾ ਚਾਂਸਲਰ ਰਾਜਪਾਲ ਹੈ, ਵਾਈਸ ਚਾਂਸਲਰ ਨਿਯੁਕਤੀ ਹੁੰਦੀ ਹੈ। ਉਹ ਨਿਯੁਕਤੀ ਨੂੰ ਲੈ ਕੇ ਵੀ ਆਹਮੋ ਸਾਹਮਣਾ ਹੁੰਦਾ ਰਿਹਾ। ਸੋ ਇਸ ਪਹਿਲੂ ਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਹੋਇਆ ਕਿ ਹੁਣ ਤੋਂ ਪੰਜਾਬ ਦੀਆਂ ਇਹਨਾਂ 12 ਯੂਨੀਵਰਸਿਟੀਆਂ ਦਾ ਚਾਂਸਲਰ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ। ਜਿਹੜਾ ਵੀ ਮੁੱਖ ਮੰਤਰੀ ਬਣੇਗਾ ਉਹ ਚਾਂਸਲਰ ਹੋਏਗਾ। ਪਰ ਇਹ ਕੇਂਦਰ ਨੂੰ ਮਨਜ਼ੂਰ ਨਹੀਂ। ਕੇਂਦਰ ਦਾ ਕੰਟਰੋਲ ਹੈ ਰਾਜਪਾਲ ਦੇ ਰਾਹੀਂ, ਤਾਂ ਸਿਸਟਮ ਵੀ ਤਾਂ ਕੰਟਰੋਲ ਕਰਨਾ, ਆਪਣੇ ਹੱਥ 'ਚ ਰੱਖਣਾ। ਸੋ ਇਸ ਲਈ ਉਹ ਕਹਿੰਦੇ ਨਹੀਂ ਜੀ। ਅਜਿਹਾ ਬਿੱਲ ਪੱਛਮੀ ਬੰਗਾਲ ਵੱਲੋਂ ਵੀ ਆਇਆ ਸੀ, ਮਮਤਾ ਬੈਨਰਜੀ ਨੇ ਵੀ ਇਸੇ ਹਵਾਲੇ ਨਾਲ ਪਾਸ ਕੀਤਾ ਸੀ, ਉੱਥੇ ਵੀ ਗੱਲ ਨਹੀਂ ਸਿਰੇ ਚੜ੍ਹੀ। ਹੋਰਨਾਂ ਕੁਝ ਸੂਬਿਆਂ ਦੇ ਵੀ ਆਏ ਸੀ। ਸੋ ਰਾਸ਼ਟਰਪਤੀ ਸਾਹਿਬ ਨੇ ਇਹ ਬਿੱਲ ਜਦੋਂ ਬਰੰਗ ਭੇਜਿਆ ਵਾਇਆ ਰਾਜਪਾਲ ਪੰਜਾਬ ਸਰਕਾਰ ਨੂੰ, ਉਚੇਰੀ ਸਿੱਖਿਆ ਵਿਭਾਗ ਕੋਲ ਆ ਗਿਆ ਤੇ ਇਹਦੇ ਨਾਲ ਇਹ ਸਾਫ਼ ਹੋ ਗਿਆ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਇਹ ਇੱਛਾ ਸੀ ਕਿ ਹੁਣ ਚਾਂਸਲਰ ਮੈਂ ਬਣਾਂ, ਉਹ ਅਧੂਰੀ ਰਹਿ ਗਈ ਤੇ ਰਾਜਪਾਲ ਜੀ ਜਿਨ੍ਹਾਂ ਨੂੰ ਖਦਸ਼ਾ ਸੀ ਕਿ ਮੇਰੀ ਚਾਂਸਲਰ ਦੀ ਕੁਰਸੀ ਖੁੱਸ ਜਾਣੀ ਆ, ਉਹ ਕੁਰਸੀ ਬਚਾਉਣ 'ਚ ਕਾਮਯਾਬ ਹੋ ਗਏ। ਸੋ ਪੰਜਾਬ ਦੇ ਵਿੱਚ ਪੰਜਾਬ ਦੀਆਂ 12 ਯੂਨੀਵਰਸਿਟੀਆਂ ਦੇ ਚਾਂਸਲਰ ਦੀ ਡਿਊਟੀ ਰਾਜਪਾਲ ਕੋਲੇ ਰਹਿਣੀ ਆ, ਕੁੰਜੀ ਰਾਜਪਾਲ ਕੋਲੇ ਰਹਿਣੀ ਆ, ਹੋਰ ਕਿਸੇ ਕੋਲ ਨਹੀਂ। ਸੋ ਇਸ ਸੁਪਰੀਮ ਕੋਰਟ ਦੀ ਹਦਾਇਤ ਤੋਂ ਬਾਅਦ ਬੇਸ਼ੱਕ ਰਾਸ਼ਟਰਪਤੀ ਕੋਲ ਬਿੱਲ ਗਏ ਸੀ, ਪਰ ਉਹ ਗੱਲ ਨੂੰ ਪੂਰ ਨਹੀਂ ਪਿਆ ਤੇ ਇਸ ਲਈ ਮੁੱਖ ਮੰਤਰੀ ਸਾਹਿਬ ਦੀ ਆਰਜ਼ੂ ਵੀ ਅਧੂਰੀ ਰਹਿ ਗਈ ਤੇ ਰਾਜਪਾਲ ਦੀ ਕਹਿੰਦੇ ਜੀ ਕੁਰਸੀ ਬਚ ਗਈ। ਸੋ ਰਾਜਪਾਲ ਹੀ ਪੰਜਾਬ ਦੀਆਂ 12 ਯੂਨੀਵਰਸਿਟੀਆਂ ਦੇ ਚਾਂਸਲਰ ਬਣੇ ਰਹਿਣਗੇ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।